ਜਿਹੜੇ ਆ ਉਹ ਮੌਕੇ ਤੇ ਨੇ, ਏਸੀਪੀ ਮੌਕੇ ਤੇ ਪਹੁੰਚੇ ਹੋਏ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰਾਂਗੇ ਕਿ
ਇੱਕ ਮਿੰਟ ਆਂਟੀ, ਇੱਕ ਮਿੰਟ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰੇ ਨਾਂ ਤਾਸ਼ਾ ਰਾਣੀ ਬੇਟੇ।
ਅੱਛਾ ਜੀ।
ਕੀ ਹੁਆ, ਕੀ ਗੱਲਬਾਤ ਹੋਈ ਹੈ?
ਪਤਾ ਨਹੀਂ ਬੇਟੇ, ਉਹ ਬੰਦਾ ਅੱਗੇ ਅੱਗੇ ਭੱਜਦਾ ਪਿਆ ਸੀ, ਪਿੱਛੇ ਪਿੱਛੇ ਡਰਾਟ ਤਲਵਾਰਾਂ ਉਹਨਾਂ ਫੜੀਆਂ ਹੋਈਆਂ ਸੀ ਉਹਨਾਂ ਨੇ।
ਕਿੰਨੇ ਬੰਦੇ ਸੀਗੇ?
ਪੰਜ ਛੇ ਬੰਦੇ ਹੈਗੇ ਸੀ ਬੇਟੇ।
ਔਰ ਜਿਨ੍ਹਾਂ ਨੂੰ ਮਾਰ ਰਹੇ ਸੀਗੇ ਉਹ ਕਿੰਨੇ ਸੀ?
ਉਹ ਤਾਂ ਮੈਂ ਇਕੱਲਾ ਹੀ ਦੇਖਿਆ ਉਹਨੂੰ, ਇਕੱਲੇ ਵਾਲੇ ਇੱਥੇ ਇੱਥੇ ਸੁੱਟਿਆ ਸਾਡੇ।
ਹੂੰ।
ਅਸੀਂ ਤੇ ਬੈਠੇ ਹੀ ਬਾਹਰ ਧੁੱਪੇ।
ਅੱਛਾ, ਉਹ ਮਤਲਬ ਕੋਰਟ 'ਚ ਤਰੀਕ ਤਰੂਕ ਭੁਗਤਣਾ ਆਇਆ ਸੀ?
ਪਤਾ ਨਹੀਂ ਬੇਟੇ, ਇੰਨਾ ਨਹੀਂ ਪਤਾ ਸਾਨੂੰ।
ਆਂਟੀ, ਕਿੰਨੇ ਵਜੇ ਗੱਲ ਹੋਈ?
ਤੇ ਕਿੱਥੇ? ਅੱਛਾ ਸਰ, ਕੀ ਜਾਣਕਾਰੀ ਹੈ ਸਰ ਪੂਰੇ ਮਾਮਲੇ ਦੀ?
ਦੇਖੋ, ਕਚਹਿਰੀ ਦੇ ਸਾਨੂੰ ਜੋ ਜਾਣਕਾਰੀ ਮਿਲੀ ਹੈ, ਕਚਹਿਰੀ 'ਚ ਕੁਝ ਲੋਕ ਹੈਬੋਵਾਲ ਦੇ ਤਰੀਕ ਭੁਗਤਣ ਆਏ ਸੀਗੇ। ਤਰੀਕ ਭੁਗਤ ਤੇ ਜਦੋਂ ਕਚਹਿਰੀ ਦੀ ਬੈਕ ਸਾਈਡ ਤੋਂ ਨਿਕਲੇ ਤੇ ਪਹਿਲਾਂ ਉੱਥੇ ਕੁਝ ਹਮਲਾਵਰਾਂ ਨੇ ਉੱਦਾਂ ਦੇ ਹਮਲਾ ਕੀਤਾ, ਬੜਾ ਖੂਨ ਉੱਥੇ ਗਿਰਿਆ ਪਿਆ।
ਮਤਲਬ ਕਚਹਿਰੀ ਦੇ ਅੰਦਰ?
ਕਚਹਿਰੀ ਦੇ ਅੰਦਰ ਆ, ਬਿਲਕੁਲ ਆ, ਅੰਦਰ ਹੀ ਹਲੇ।
Back side ਤੇ।
ਹਾਂ, ਹਲੇ ਬੈਕ ਸਾਈਡ ਤੇ ਦੇਖੋਗੇ ਖੂਨ ਉੱਥੇ ਬਹੁਤ ਗਿਰਿਆ ਪਿਆ। ਉਹ ਜਦੋਂ ਬੰਦੇ ਭੱਜਦੇ ਆਏ ਇੱਥੇ ਤੇ ਬਿਲਕੁਲ ਪਲੈਨਿੰਗ ਨਾਲ ਪਹਿਲਾਂ ਉਹਨਾਂ ਦੇ ਟਾਇਰਾਂ ਤੇ ਦਾਤ ਮਾਰੇ ਗਏ, ਫਿਰ ਦੇਖੋ ਆਹ ਗੱਡੀ ਦਾ ਕੀ ਹਾਲ ਕੀਤਾ ਗਿਆ।
ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ? ਟਾਈਮ ਕਿੰਨੇ ਕੁ ਵਜੇ ਦਾ ਸੀ?
ਆ, ਪੌਣਾ ਕੁ ਘੰਟਾ ਹੀ ਹੋਇਆ, ਜ਼ਿਆਦਾ ਨਹੀਂ।
ਪੌਣਾ ਕੁ ਘੰਟਾ। ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕੋਈ ਪਤਾ ਲੱਗਿਆ?
ਪੌਣਾ ਕੁ ਐਸਾ ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਐਸੀ ਤੋਂ ਅੰਦਰ ਕੰਪਲੈਕਸ ਦੇ ਵੀ ਸੀਗੇ।
ਠੀਕ ਹੈ ਜੀ।
ਬਾਕੀ ਤੋਂ ਡਿਪਟੀ ਸਾਹਿਬ ਆਏ ਆ, ਪੰਜਾਬ ਪੁਲਿਸ ਆਈ ਹੋਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਉਹ ਸਾਰੀ ਜਾਂਚ ਪੜਤਾਲ ਕਰ ਰਹੇ ਨੇ, ਪਰ
ਸਹਿਮ ਦਾ ਮਾਹੌਲ ਹੈ, ਲੱਗਦਾ ਕਿ ਕੋਈ
ਸਹਿਮ ਦਾ ਮਾਹੌਲ, ਮੈਂ ਤਾਂ ਗਵਰਨਰ ਸਾਹਿਬ ਨੂੰ ਇਹੀ ਮੰਗ ਕਰਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਤਾਂ ਸੂਬਾ ਸਾਂਭਿਆ ਨਹੀਂ ਜਾ ਰਿਹਾ, ਲੁਧਿਆਣੇ ਸ਼ਹਿਰ ਦਾ ਨਾਮ ਤਾਂ ਪਹਿਲਾਂ ਗੈਂਗਲੈਂਡ ਰੱਖ ਦੇਣਾ ਚਾਹੀਦਾ। ਔਰ ਦੂਜਾ ਪੰਜਾਬ ਦੀ ਜਿਹੜੀ ਜਿਹੜੀ ਛਵੀ ਜਾ ਰਹੀ ਹੈ ਦੂਜੇ ਸੂਬਿਆਂ ਦੇ ਵਿੱਚ ਕਿ ਕਿੱਥੇ ਕਦੀ ਕਬੱਡੀ ਪਲੇਅਰ, ਕਦੀ ਬਾਤ ਕੈਸਟਲ ਦੇ ਵਿੱਚ ਵਿਆਹ ਦੇ ਵਿੱਚ ਲੋਕ ਜਦੋਂ ਆਉਂਦੇ ਨੇ ਉੱਥੇ ਆਮ ਬੰਦਿਆਂ ਦੀ ਜਾਨ, ਕੌਣ ਇਹ ਸਾਰੀ ਚੀਜ਼ਾਂ ਦਾ ਇਨਸਾਫ ਦਿਲਾਏਗਾ? ਪੰਜਾਬ ਦੇ ਗਵਰਨਰ ਸਾਹਿਬ ਨੂੰ ਮੰਗ ਹੈ ਕਿ ਇੱਥੇ ਸ਼ਾਸਨ ਲਾ ਕੇ ਔਰ ਇਹ ਸਾਰੇ ਜ਼ਿਲ੍ਹਿਆਂ ਦਾ ਨਾਮ ਗੈਂਗਲੈਂਡ ਰੱਖ ਦੇਣਾ ਚਾਹੀਦਾ।
ਕੀ ਪੂਰਾ ਮਾਮਲਾ ਜੀ, ਇੱਥੇ ਕੀ ਗੱਲਬਾਤ ਹੋਈ ਹੈ ਸਰ?
ਕੀ ਹੋਇਆ ਕੀ ਹੈ ਜੀ?
ਦੇਖੋ, ਚੈੱਕ ਕਰ ਰਹੇ ਹਾਂ ਹਜੇ। ਫਿਲਹਾਲ ਸਾਡੇ ਕੋਲ ਇਨੀਸ਼ੀਅਲ ਇਨਫੋਰਮੇਸ਼ਨ ਇਹੀ ਆ ਵੀ ਤੁਸੀਂ ਗੱਡੀ ਦੇਖ ਹੀ ਲਈ ਆ, ਉੱਥੇ ਕੋਈ ਹਮਲਾ ਹੋਇਆ ਵਾ ਤੇ ਚੈੱਕ ਕਰ ਰਹੇ ਹਾਂ। ਚੈੱਕ ਕਰਨ ਤੋਂ ਬਾਅਦ ਹੀ ਦੱਸ ਸਕਦੇ ਕੁਝ।
ਪਤਾ ਲੱਗਿਆ ਕੋਈ ਮਰਿਆ ਜੀ ਜਾਂ ਕਹਿੰਦੇ ਖੰਜਰ ਖੁੰਜਰ ਚੱਲੇ ਜਾਂ ਕੋਈ?
ਨਹੀਂ, ਨਹੀਂ ਜੀ, ਕੁਛ ਨਹੀਂ, ਹਜੇ ਕਲੀਅਰ ਨਹੀਂ ਜੀ, ਅਸੀਂ ਹੁਣੇ ਮੌਕੇ ਤੇ ਆਏ ਹਾਂ।
ਸੀਸੀਟੀਵੀ ਵਗੈਰਾ ਮਿਲੀ ਹੈ ਜੀ ਕੋਈ ਜਾਣਕਾਰੀ?
ਨਹੀਂ, ਸੀਸੀਟੀਵੀ ਹਜੇ ਨਹੀਂ ਮਿਲਿਆ ਜੀ ਕੋਈ।
ਕਿਹੜੇ ਹਸਪੀਟਲ ਐਡਮਿਟ ਕੀਤਾ, ਕਿੰਨੇ ਕਿਹਨਾਂ ਦੇ ਹਮਲਾ
ਐਕਚੁਅਲੀ ਜੀ ਮੈਂ ਹੁਣੇ ਹੀ ਪਹੁੰਚਿਆ ਵਾਂ, ਮੈਂ ਥਾਣਾ ਮਾਡਲ ਟਾਊਨ ਤੋਂ ਐਸਐਚਓ ਆਇਆ ਇੱਥੇ। ਹਜੇ ਮੈਨੂੰ ਜਿਹੜੀ ਅ, ਜਾਣਕਾਰੀ ਜਿੰਨੀ ਕਿ ਮੇਰੇ ਇਹੀ ਆ ਵੀ ਆ ਚੈੱਕ ਹੀ ਕਰ ਰਹੇ, ਹਜੇ ਮੈਨੂੰ ਪ੍ਰੋਪਰ ਹਜੇ ਜਾਣਕਾਰੀ ਨਹੀਂ, ਬਾਅਦ ਚ ਦੱਸ ਸਕਦੇ।
ਕਚਹਿਰੀ ਕਚਹਿਰੀ ਚ ਹੈ ਜੀ ਪੇਸ਼ੀ ਤੇ ਕੋਈ ਜਿਹੜੇ ਬੰਦੇ
ਇਦਾਂ ਦੀ ਗੱਲ ਹੀ ਆਈ ਹੈ ਸਾਹਮਣੇ ਹਜੇ ਤੱਕ ਤਾਂ, ਬਾਕੀ ਕਲੀਅਰ ਕਰ ਦਿਓ।
ਜ਼ਖਮੀ ਹੋਏ ਇੱਕ ਦੋ ਕਿੰਨੇ?
ਮੈਂ ਹਜੇ ਕੁਛ ਨਹੀਂ ਮੈਨੂੰ ਕਲੀਅਰ ਨਹੀਂ ਗਿਆ, ਮੈਂ ਕਲੀਅਰ ਨਹੀਂ ਗਿਆ ਹਜੇ, ਦੱਸ ਸੀਸੀਟੀਵੀ ਹਜੇ ਤੱਕ ਤਾਂ ਕੁਝ ਨਹੀਂ ਮਿਲਿਆ ਜੀ।
ਸੀਸੀਟੀਵੀ ਦੇ ਵਿੱਚ ਕੁਝ ਦੇਖਿਆ? ਗੱਡੀ ਕਿਹਨਾਂ ਦੀ?
ਚੈੱਕ ਕਰ ਰਹੇ ਹਾਂ।
ਦੀ ਕੋਈ ਪਤਾ?
ਨਹੀਂ ਜੀ, ਨਹੀਂ ਨਹੀਂ ਹਜੇ ਨਹੀਂ ਕਲੀਅਰ।
ਕਿੰਨੇ ਕੀਤੇ ਬੰਦੇ?
ਨਹੀਂ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਆਪਦਾ ਪਾਰਟ ਪਲੇ ਕਰਨ ਆਇਆ ਹਜੇ, ਮੈਂ ਦੇਖ ਰਿਹਾ ਵਾਂ, ਮੈਨੂੰ ਹਜੇ ਕਲੀਅਰ ਨਹੀਂ ਗਿਆ ਜੀ।